ਚੇਤ ਨਰਾਤਿਆਂ ਦਾ ਛੇਵਾਂ ਦਿਨ ਅਜਨਾਲਾ ਦੇ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਲੱਗੀਆਂ ਰੌਣਕਾਂ। ਦੱਸਦੇ ਕਿ ਮਾਂ ਦੇ ਛੇਵੇਂ ਰੂਪ ਦੀ ਵੀ ਦਰਸ਼ਨ ਕੇ ਜਿਹੜੀ ਪੂਜਾ ਕੀਤੀ ਜਾ ਰਹੀ ਹੈ। ਸ਼ਰਧਾਲੂ ਮੰਦਿਰ ਦੇ ਵਿੱਚ ਪਹੁੰਚ ਕੇ ਮਾਤਾ ਰਾਣੀ ਦੀ ਪੂਜਾ ਅਰਚਨਾ ਕਰ ਰਹੇ ਨੇ।
ਚੇਤ ਦੇ ਨਰਾਤਿਆਂ ਨੂੰ ਲੈ ਕੇ ਲਗਾਤਾਰ ਮੰਦਰਾਂ 'ਚ ਰੌਣਕਾਂ ਲੱਗ ਰਹੀਆਂ ਨੇ ਤੇ ਤੜਕਸਾਰ ਤੋਂ ਹੀ ਜਿਹੜੇ ਭਗਤ ਨੇ ਉਹ ਮਾਤਾ ਰਾਣੀ ਦੀ ਪੂਜਾ ਅਰਚਨਾ ਕਰਦੇ ਨਜ਼ਰ ਆਉਂਦੇ ਨੇ। ਮੰਦਰਾਂ ਵਿੱਚ ਆਣ ਕੇ ਖੇਤਰੀ ਜਿਸ ਤਰੀਕੇ ਨਾਲ ਬੀਜੀ ਜਾਂਦੀ ਹੈ, ਉਸ ਤਰੀਕੇ ਨਾਲ ਆਣ ਕੇ ਇੱਥੇ ਪੂਜਾ ਕੀਤੀ ਜਾਂਦੀ ਹੈ। ਲਗਾਤਾਰ ਵੱਡੇ ਪੱਧਰ ਤੇ ਮੰਦਰਾਂ 'ਚ ਰੌਣਕਾਂ ਲੱਗੀਆਂ। ਲక్ష్ਮੀ ਨਾਰਾਇਣ ਮੰਦਿਰ ਵਿੱਚ ਮੌਜੂਦ ਹੈ, ਜਿੱਥੇ ਕਿ ਲਗਾਤਾਰ ਇੱਥੇ ਭਗਤੀ ਬੰਦਨਾ ਚੱਲ ਰਹੀ ਹੈ ਤੇ ਮਾਤਾ ਰਾਣੀ ਜੀ ਜਿਹੜੇ nrate ਨੇ ਉਹ ਵੱਡੇ ਪੱਧਰ ਤੇ ਮਨਾਏ ਜਾ ਰਹੇ ਨੇ ਤੇ ਸ਼ਰਧਾਲੂਆਂ ਵੱਲੋਂ ਅਤੇ ਨਤਮਸਤਕ ਹੋ ਕੇ ਇੱਥੇ ਮਾਤਾ ਰਾਣੀ ਦੀਆਂ ਅਸੀਸਾਂ ਲਈਆਂ ਜਾ ਰਹੀਆਂ ਨੇ। ਜਿਸ ਤਰੀਕੇ ਨਾਲ ਵੇਖ ਰਹੇ ਹੋ ਤੁਸੀਂ ਕਿ ਵੱਡੇ ਪੱਧਰ ਤੇ ਜਿਹੜੇ ਇੱਥੇ ਸ਼ਰਧਾਲੂ ਜਿਹੜੇ ਇੱਥੇ ਬੈਠ ਕੇ ਇੱਥੇ ਮਾਤਾ ਰਾਣੀ ਦੀ ਪੂਜਾ ਅਰਚਨਾ ਕਰਦੇ ਨਜ਼ਰ ਆਉਂਦੇ ਨੇ। ਸਾਡੇ ਨਾਲ ਪੰਡਿਤ ਜੀ ਵੀ ਮੌਜੂਦ ਨੇ, ਨਾਲ ਸਾਡੇ ਨਾਲ ਇੱਥੇ ਸੰਗਤ ਵੀ ਮੌਜੂਦ ਹੈ ਸਾਰੀ। ਆਪਾਂ ਪੰਡਿਤ ਜੀ ਨਾਲ ਵੀ ਗੱਲ ਕਰਾਂਗੇ। ਪੰਡਿਤ ਜੀ, ਕੀ ਕਹਿਣਾ ਚਾਹੋਗੇ?
ਤਾ ਵਾਲੀ ਮਾਤਾ ਏ ਤੁਹਾਡੀ ਸਦਾ ਹੀ ਜੈ।
ਪੰਡਿਤ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਸ ਤਰੀਕੇ ਨਾਲ ਨਰਾਤਿਆਂ ਦਾ ਤਿਉਹਾਰ ਚੱਲ ਰਿਹਾ, ਚੇਤ ਦੇ nrate ਨੇ, ਅੱਜ ਛੇਵਾਂ ਨਰਾਤਾ ਹੈ, ਕਿਸ ਤਰੀਕੇ ਨਾਲ ਅੱਜ ਜਿਹੜੀ ਪੂਜਾ ਕੀਤੀ ਜਾ ਰਹੀ ਹੈ, ਕਿਹੜੀ ਮਾਂ ਮਈਆ ਜਿਹੜੀ ਇਹਨਾਂ ਦੀ ਪੂਜਾ ਕੀਤੀ ਜਾ ਰਹੀ ਹੈ?
ਅੱਜ ਕਾਤਿਆਨੀ ਮਾਤਾ ਜੀ ਦੀ ਪੂਜਾ ਚੱਲ ਰਹੀ ਹੈ, तो ਅੱਜ ਛੇਵਾਂ ਨਰਾਤਾ ਹੈਗਾ, तो ਮਾਤਾ ਰਾਣੀ ਦੇ ਚੈਤਰ ਦੇ nrate ਬੜੀ ਧੂਮਧਾਮ ਦੇ ਨਾਲ ਮਨਾਏ ਜਾ ਰਹੇ ਹੈ। ਔਰ ਚੈਤਰ ਨਰਾਤਿਆਂ ਦੇ ਨਵਾਂ ਸਾਲ ਵੀ ਚੜ੍ਹਦਾ ਹੈ ਹਿੰਦੂ ਧਰਮ ਦਾ, तो आज ਨਵਾਂ ਸਾਲ ਦੇ ਵੀ बहुत आनंद से मना रहे हैं सभी रोज पूरे नौ nrate. तो माता रानी के नवरात्रों में माता वैष्णो ਦੀ ਰੋਜ਼ ਪੂਜਾ ਹੁੰਦੀ ਹੈ श्री लक्ष्मी नारायण मंदिर में ਅਜਨਾਲਾ में। ਬੜੇ ਹੀ ਆਨੰਦ ਉਤਸ਼ਾਹ ਦੇ ਨਾਲ ਸਵੇਰੇ ਤੋਂ ਲਾਈਨਾਂ ਲੱਗੀ ਹੈ ਸੰਗਤ ਦੀ, ਸਵੇਰ ਤੋਂ ਲੈ ਕੇ ਤੋਂ ਸ਼ਾਮ ਤੱਕ ਇੱਥੇ ਮੱਥਾ ਟੇਕੀ ਜਾਂਦੇ ਸੰਗਤ। तो ਰੋਜ਼ ਸਵੇਰੇ ਪਾਠ ਹੁੰਦੇ ਹੈ, ਸ਼ਾਮ ਨੂੰ ਪਾਠ ਹੁੰਦੇ, ਸਤਸੰਗ ਹੁੰਦੇ ਹੈ। तो क्योंकि माता रानी ਜੋ Navratri ਆਉਂਦੇ ਹੈ, ਇਹ ਹੈ ਕਿ ਮਾਤਰ ਸ਼ਕਤੀ, ਜੋ ਆਪਣੀ ਮਾਤਾ ਬਹਿਨਾਂ ਨੂੰ ਜੋ ਸ਼ਕਤੀ ਮਿਲਤੀ ਹੈ ਉਹ ਨਰਾਤਿਆਂ ਚੋਂ ਪ੍ਰਗਟ ਹੁੰਦੀ ਹੈ, ਕਿਉਂਕਿ ਮਾਤਰ ਸ਼ਕਤੀ ਇੱਕ ਦੇਸ਼ ਵਾਸਤੇ बहुत बड़ी शक्ति है, क्योंकि ये शक्ति बनी रहेगी तो हमारा देश बना रहेगा। इस करके सारे ਨਰਾਤਿਆਂ ਨੂੰ ਮਾਤਾ ਰਾਣੀ ਦੀ ਪੂਜਾ ਕਰਿਆ करें तो तुम्हारे घर में जो भी माताएं बहनें हैगी उन्होंने मातृ शक्ति की प्राप्ति होवे। तो ramnavmi भी आ रही है, चैत्र ਨਰਾਤਿਆਂ ਤੇ ramnavmi ਦਾ ਬੜਾ ਉਤਸ਼ਾਹ ਹੈਗਾ। ਅਜਨਾਲੇ में बड़ी धूमधाम से ramnavmi मनाते हैं सारे मंदिरों से, लक्ष्मी नारायण मंदिर में बड़ी धूमधाम से ramnavmi मनाई जाएगी। तो ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ।
ਬਿਲਕੁਲ, ਜਿਸ ਤਰੀਕੇ ਨਾਲ ਵੇਖ ਰਹੇ ਹੋ ਚੇਤ ਦੇ ਨਰਾਤਿਆਂ ਨੂੰ ਲੈ ਕੇ ਸਾਡੇ ਨਾਲ ਤੇ ਸੰਗਤਾਂ ਵੀ ਕਾਫੀ ਮੌਜੂਦ ਨੇ। ਹਾਂਜੀ ਭਾਜੀ, ਕੀ ਨਾਂ ਹੈ ਤੁਹਾਡਾ ਜੀ, ਕੀ ਕਹਿਣਾ ਚਾਹੁੰਦੇ ਹੋ? ਚੇਤ ਦੇ nrate ਬੜੇ ਖਾਸ ਹੁੰਦੇ ਆ, ਜ਼ਿਆਦਾਤਰ ਕਿੰਨਾ ਕੁ ਉਤਸ਼ਾਹ ਹੁੰਦਾ ਇਹਨਾਂ ਨਰਾਤਿਆਂ ਨੂੰ ਲੈ ਕੇ?
ਮੇਰਾ ਨਾਮ ਸੋਨੀਆ ਹੈ। ਹਾਂਜੀ, ਬਹੁਤ ਉਤਸ਼ਾਹ ਹੁੰਦਾ ਹੈ। ਅੱਜ ਛੇਵਾਂ ਨਰਾਤਾ ਹੈ। ਸ਼ਾਮੀ ਸਤਸੰਗ ਹੁੰਦੇ ਆ, ਜਿਨ੍ਹਾਂ ਨੇ ਰਖਾਏ ਸਤਸੰਗ ਹੁੰਦੇ ਆ।
ਤੁਸੀਂ ਵੀ ਵਰਤ ਰੱਖਦੇ ਹੋਣੇ ਘਰੇ ਘਰੇ, ਕਿਸ ਤਰੀਕੇ ਨਾਲ ਪੂਜਾ ਕਰਦੇ ਹੋ ਘਰਾਂ ਦੇ ਅੰਦਰ?
ਸਵੇਰੇ ਉੱਠ ਕੇ ਪੂਜਾ ਕਰੀਦੀ ਹੈ। ਪਹਿਲੇ nrate ਖੇਤਰੀ ਬੀਜਦੇ ਆ, ਫਿਰ ਸਤਸੰਗ ਜਾਂਦੇ ਆ ਲੋਕੀ, ਫਿਰ ਮੰਦਰ ਆਉਂਦੇ ਆ ਬਸ।
ਬਿਲਕੁਲ। ਅ, ਹਾਂਜੀ ਵੀਰ, ਕੀ ਨਾਂ ਆ, ਕੀ ਕਹਿਣਾ, ਕਿਸ ਤਰੀਕੇ ਨਾਲ ਜਿਹੜੀ ਪੂਜਾ ਕੀਤੀ ਜਾਂਦੀ ਹੈ ਜਿਹੜਾ ਛੇਵਾਂ ਨਰਾਤਾ ਅੱਜ ਮਨਾਇਆ ਜਾ ਰਿਹਾ ਹੈ?
ਹਾਂਜੀ, ਸਵੇਰੇ ਅਸੀਂ ਮਤਲਬ ਪਹਿਲੇ nrate ਆਪਾਂ ਖੇਤਰੀ ਬੀਜੀ। ਸਵੇਰੇ ਉੱਠ ਕੇ ਪਹਿਲਾਂ ਨਹਾ ਧੋ ਕੇ ਖੇਤਰੀ ਬੀਜ ਕੇ ਤੇ ਫਿਰ ਅਸੀਂ ਮਤਲਬ ਜਲ ਦਿੱਤਾ ਉਹਨੂੰ, ਜਲ ਦੇ ਕੇ ਪੂਜਾ ਪਾਜਾ ਪੂਜਾ ਵੀ ਕੀਤੀ। ਪੂਜਾ ਕਰਕੇ ਤੇ ਫਿਰ ਅਸੀਂ ਮੰਦਿਰ ਆਏ। ਮੰਦਿਰ ਆਣ ਕੇ ਮੱਥਾ ਟੇਕਿਆ ਤੇ ਇੱਥੇ ਦੁਨੀਆ ਦੀ ਬਹੁਤ ਭੀੜ ਲੱਗੀ ਹੋਈ ਸੀ।
ਠੀਕ ਹੈ ਜੀ, ਲਗਾਤਾਰ ਸੰਗਤਾਂ ਸਾਡੇ ਨਾਲ ਮੌਜੂਦ ਨੇ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦਾ ਉਤਸ਼ਾਹ ਹੁੰਦਾ ਹੈ ਨਰਾਤਿਆਂ ਨੂੰ ਲੈ ਕੇ?
ਬੋਲ ਸਾਚੇ ਦਰਬਾਰ ਕੀ ਜੈ। ਚੇਤ ਦੇ ਨਰਾਤਿਆਂ ਦਾ ਬਹੁਤ ਜ਼ਿਆਦਾ ਮਹੱਤਵ ਹੈ ਜੀ। ਇਸ ਦਿਨ ਪਹਿਲਾਂ ਪਹਿਲੇ nrate ਕੰਜਕਾਂ ਅਹ, ਖੇਤਰੀ ਬੀਜ ਕੇ ਉਹਦੀ ਪੂਜਾ ਕੀਤੀ ਜਾਂਦੀ ਹੈ। ਹਰ ਜੋ ਰੋਜ਼ ਜੋਤ ਜਗਾ ਕੇ ਵਰਤ ਰੱਖਦੇ ਆ ਸ- ਪੂਰਾ ਹਫਤਾ ਕੋਈ ਅੰਨ ਅੰਨ ਗ੍ਰਹਿਣ ਨਹੀਂ ਕਰਨਾ ਉਹਦੇ 'ਚ। ਹਾਂਜੀ, ਤੇ ਮਾਤਾ ਜੀ ਦੀ ਪੂਰੀ ਸ਼ਰਧਾ ਨਾਲ ਪੂਜਾ ਅ- ਅਰਚਨਾ ਕਰਨੀ ਹੈ। ਤੇ ਮਹਾਰਾਜ ਦੇ ਨਾਲ ਹੀ ramnavmi ਦਾ ਤਿਉਹਾਰ ਵੀ ਆ ਜਾਂਦਾ ਵਾ, ਤੇ ramnavmi ਕਰਕੇ ਵੀ ਇਹਨਾਂ ਜਨ ਨਰਾਤਿਆਂ ਦਾ ਹੋਰ ਜ਼ਿਆਦਾ ਮਹੱਤਵ ਹੋ ਜਾਂਦਾ।
ਬਿਲਕੁਲ, ਸੰਗਤਾਂ 'ਚ ਭਾ- ਭਾਰੀ ਉਤਸ਼ਾਹ ਦਿਖ ਰਿਹਾ, ਵੱਡੇ ਪੱਧਰ ਤੇ ਸੰਗਤਾਂ ਨਤਮਸਤਕ ਹੁੰਦੀਆਂ ਨਜ਼ਰ ਆਉਂਦੀਆਂ ਨੇ। ਇੱਥੇ ਮਾਂ ਮਾਈ ਦੇ ਜਿਹੜੇ ਗੁਣ ਗਾਏ ਜਾ ਰਹੇ ਨੇ। ਨਾਲ ਨਾਲ ਕਿਤੇ ਨਾ ਕਿਤੇ ਨਰਾਤਿਆਂ ਦੇ ਵਿੱਚ ਖਾਸ ਦੱਸਿਆ ਜਾਂਦਾ ਕਿ ਜਿਹੜੇ ਚੇਤ ਦੇ nrate ਆ, ਇਹਨਾਂ ਚਰੇਤਿਆਂ ਜੇਤ ਦੇ ਨਰਾਤਿਆਂ ਨੂੰ ਬਹੁਤ ਖਾਸ ਤੌਰ ਤੇ ਮਨਾਇਆ ਜਾਂਦਾ, ਕਿਉਂਕਿ ਇਸੇ ਨਰਾਤਿਆਂ ਦੇ ਵਿੱਚ ਜਿਹੜੀ ramnavmi ਆ ਜਾਣੀ ਹੈ, ਸ਼੍ਰੀ ਰਾਮਚੰਦਰ ਜੀ ਦਾ ਪ੍ਰਕਾਸ਼ ਹੋਣਾ ਹੈ, ਉਸ ਨੂੰ ਲੈ ਕੇ ਵੀ ਕਾਫੀ ਜਿਹੜਾ ਉਤਸ਼ਾਹ ਹੁੰਦਾ ਤੇ ਮੰਦਰਾਂ ਦੇ ਵਿੱਚ ਵੱਡੇ ਪੱਧਰ ਤੇ ਰੌਣਕਾਂ ਲੱਗਦੀਆਂ ਨੇ। ਬਾਕੀ ਤੁਸੀਂ ਜੁੜੇ ਰਹੋ India news punjab ਦੇ ਲਈ, ਅਜਨਾਲਾ ਤੋਂ jagjit ਸਿੰਘ ਦੀ ਰਿਪੋਰਟ।